ਹੁਣ ਮਹੀਨੇ ਦਾ ਢਾਈ ਸੌ ਰੁਪਿਆ ਜਮ੍ਹਾਂ ਕਰਾ ਕੇ ਤੁਹਾਨੂੰ ਸੱਤਰ ਲੱਖ ਰੁਪਿਆ ਮਿਲ ਜਾਣਾਗਾ। ਤਾਂ ਸਰਕਾਰ ਦੀ ਬਹੁਤ ਤਕੜੀ ਸਕੀਮ ਹੈਗੀ ਆ। ਇਹ ਸਕੀਮ ਸਪੈਸ਼ਲ ਗਰੀਬਾਂ ਖਾਤਰ ਤੇ ਮਿਡਲ ਕਲਾਸ ਫੈਮਲੀਆਂ ਖਾਤਰ ਆ ਗਈ, ਜਿਨ੍ਹਾਂ ਨੂੰ ਟੈਨਸ਼ਨ ਰਹਿੰਦੀ ਆ ਆਪਣੇ ਬੱਚਿਆਂ ਦੀ ਕਿ ਬੱਚਿਆਂ ਦਾ ਵਿਆਹ ਕਿਵੇਂ ਕਰਨਾ ਤੇ ਉਹਨਾਂ ਖਾਤਰ ਪੈਸੇ ਕਿਵੇਂ ਜੋੜਨੇ ਆ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਮੈਂ ਇਦਾਂ ਦੀਆਂ ਜਾਣਕਾਰੀਆਂ ਹਰ ਰੋਜ਼ ਲੈ ਕੇ ਆਉਂਦਾ ਰਹਿਣਾ। ਤਾਂ ਸਰਕਾਰ ਦੀ ਇਹ ਬਹੁਤ ਤਕੜੀ ਸਕੀਮ ਆ, ਇਹਦੇ ਉੱਤੇ ਇੱਕ ਪਰਸੈਂਟ ਵੀ ਤੁਹਾਨੂੰ ਟੈਕਸ ਨਹੀਂ ਪੈਣਾਗਾ ਸੈਕਸ਼ਨ ਅੱਸੀ ਸੀ ਦੇ ਅਨੁਸਾਰ। ਤਾਂ ਤੁਸੀਂ ਖਾਤਾ ਖੁਲਾਉਣਾਗਾ ਇਸ ਸਕੀਮ ਦੇ ਤਹਿਤ। ਤਾਂ ਇਸ ਸਕੀਮ ਦਾ ਨਾਮ ਵੀ ਤੁਹਾਨੂੰ ਦੱਸ ਦਾਂਗਾ। ਇਸ ਸਕੀਮ ਦਾ ਨਾਮ ਹੈਗਾ ਸੁਕੰਨਿਆ ਸਮਰਿੱਧੀ ਯੋਜਨਾ। ਤਾਂ ਦੁਬਾਰਾ ਵੀ ਦੱਸ ਦਿੰਦਾ, ਸੁਕੰਨਿਆ ਸਮਰਿੱਧੀ ਯੋਜਨਾ ਇਸ ਸਕੀਮ ਦਾ ਨਾਮ ਹੈਗਾ। ਤਾਂ ਇਸ ਸਕੀਮ ਦੇ ਤਹਿਤ ਤੁਸੀਂ ਆਪਣੇ ਬੱਚੇ ਦਾ, ਜਿਹੜਾ ਨਵਾਂ ਜੰਮਿਆ ਬੱਚਾ ਹੈਗਾ, ਉਹਦਾ ਤੁਸੀਂ ਅਕਾਊਂਟ ਖੁਲਵਾ ਸਕਦੇ ਹੋਗੇ। ਤਾਂ ਇਹਦੇ ਖਾਤਰ ਚਾਹੀਦਾ ਕੀ ਆ, ਕੀ ਡਿਟੇਲ ਆ ਗਈ, ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤਾਂ ਵੀਡੀਓ ਨੂੰ ਪੂਰੀ ਵੇਖ ਲਿਓ, ਤੁਹਾਨੂੰ ਕੱਲੀ ਕੱਲੀ ਚੀਜ਼ ਸਮਝ ਆ ਜਾਊਗੀ। ਸਪੈਸ਼ਲ ਗਰੀਬਾਂ ਤੇ ਮਿਡਲ ਕਲਾਸ ਫੈਮਲੀਆਂ ਖਾਤਰ ਇਹ ਸਕੀਮ ਆ ਤੇ ਬਹੁਤ ਸਾਰੇ ਲੋਕਾਂ ਨੂੰ ਇਸ ਸਕੀਮ ਦੇ ਬਾਰੇ ਪਤਾ ਹੀ ਨਹੀਂਗਾ। ਤਾਂ ਹੁਣ ਤੁਹਾਨੂੰ ਇਸ ਸਕੀਮ ਦੇ ਬਾਰੇ ਦੱਸਦੇ ਹਾਂ। ਤਾਂ ਇਸ ਸਕੀਮ ਦੇ ਤਹਿਤ ਤੁਸੀਂ ਘੱਟੋ ਘੱਟ ਢਾਈ ਸੌ ਰੁਪਈਆ ਸਾਲ ਦਾ ਜਮ੍ਹਾਂ ਕਰਾ ਸਕਦੇ ਹੋ। ਵੱਧੋ ਵੱਧ ਸਾਲ ਦੇ ਵਿੱਚ ਤੁਸੀਂ ਡੇਢ ਲੱਖ ਰੁਪਈਆ ਜਮ੍ਹਾਂ ਕਰਾ ਸਕਦੇ ਹੋ, ਯਾਨੀ ਕਿ ਡੇਢ ਲੱਖ ਤੱਕ ਦੀ ਲਿਮਟ ਹੈਗੀ ਆ। ਤੁਸੀਂ ਇਹਦੇ ਵਿੱਚ ਆਏ ਮਹੀਨੇ ਜਮ੍ਹਾਂ ਕਰਾਉਣੇ ਹੁੰਦੇ ਆ, ਜਾਂ ਤਾਂ ਤੁਸੀਂ ਆਏ ਮਹੀਨੇ ਜਮ੍ਹਾਂ ਕਰਾ ਸਕਦੇ ਹੋ। ਜੇਕਰ ਆਏ ਮਹੀਨੇ ਨਹੀਂ ਜਮ੍ਹਾਂ ਕਰਾਉਣੇ, ਤੁਸੀਂ ਇਕੱਠੇ ਜਮ੍ਹਾਂ ਕਰਾਉਣੇ ਆ, ਤਾਂ ਸਾਲ ਦੇ ਤੁਸੀਂ ਇਕੱਠੇ ਵੀ ਜਮ੍ਹਾਂ ਕਰਾ ਕੇ ਰੱਖ ਸਕਦੇ ਹੋ। ਇਹਦਾ ਕੋਈ ਮੰਥਲੀ ਇੱਦਾਂ ਹੈ ਨਹੀਂਗਾ ਵੀ ਤੁਸੀਂ ਮਹੀਨੇ ਦੇ ਮਹੀਨੇ ਹੀ ਭਰਨੇ ਆ। ਤਾਂ ਦੂਜੀ ਗੱਲ ਇਹ ਆ ਕਿ ਜਿਹੜੇ ਪੈਸੇ ਆ ਤੁਸੀਂ ਕਿਸ਼ਤਾਂ ਦੇ ਵਿੱਚ ਦੇ ਸਕਦੇ ਹੋ, ਜਾਂ ਵੈਸੇ ਵੀ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਸਿੱਧੇ ਵੀ ਜਮ੍ਹਾਂ ਕਰਾ ਸਕਦੇ ਹੋ। ਤਾਂ ਹੁਣ ਇਸ ਯੋਜਨਾ ਦੇ ਤਹਿਤ ਆ ਜਿਹੜਾ ਕਿ ਬੱਚੇ ਦੀ ਉਮਰ ਆ, ਇਹ ਬੱਚਿਆਂ ਦਾ ਖਾਤਾ ਹੀ ਖੁੱਲ੍ਹਦਾ, ਜਿਹੜੇ ਨਵੇਂ ਜੰਮੇ ਬੱਚੇ ਆ ਉਹਨਾਂ ਦਾ ਵੀ ਖੁਲ੍ਹਾ ਸਕਦੇ ਹੋ। ਤੇ ਬੱਚੇ ਦੀ ਉਮਰ ਦਸ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਜਿਹਦਾ ਤੁਸੀਂ ਇਹ ਅਕਾਊਂਟ ਖੁਲਵਾਉਣਾ ਗਾ ਇਸ ਸਕੀਮ ਦੇ ਤਹਿਤ। ਤਾਂ ਹੁਣ ਅਗਲੀ ਗੱਲ ਕੀ ਆ ਕਿ ਇਸ ਤਹਿਤ ਦੇ ਜਿਹੜੀ ਆ ਸਕੀਮ ਆ, ਇਹ ਇਹ ਸਪੈਸ਼ਲ ਬੱਚਿਆਂ ਖਾਤਰ ਆ, ਕੁੜੀਆਂ ਖਾਤਰ ਆ, ਇਹ ਇਹ ਮੁੰਡਿਆਂ ਖਾਤਰ ਬਿਲਕੁਲ ਵੀ ਨਹੀਂ ਹੈਗੀ ਆ, ਕਿਉਂਕਿ ਬੱਚਿਆਂ ਖਾਤਰ ਸਰਕਾਰ ਨੇ ਇਹ ਸਕੀਮ ਖੋਲ੍ਹੀ ਹੋਈ ਆ ਜਿਹਦਾ ਨਾਮ ਹੈਗਾ ਸੁਕੰਨਿਆ ਸਮਰਿੱਧੀ ਯੋਜਨਾ। ਤਾਂ ਇਸ ਸਕੀਮ ਦੇ ਤਹਿਤ ਇੱਕ ਘਰ ਦੇ ਵਿੱਚ ਇੱਕ ਬੱਚੀ ਦਾ ਹੀ ਇਹ ਅਕਾਊਂਟ ਖੋਲ੍ਹਿਆ ਜਾ ਸਕਦਾ ਗਾ। ਤੇ ਜੇਕਰ ਕਿਸੇ ਦੇ ਇਨ ਕੇਸ ਜੁੜਵਾ ਬੱਚੀਆਂ ਹੋਈਆਂ ਨੇ, ਦੋ ਬੱਚੀਆਂ ਨੇ, ਤਾਂ ਉਹਨਾਂ ਦੋਨਾਂ ਦਾ ਵੀ ਇਹ ਅਕਾਊਂਟ ਖੋਲ੍ਹਿਆ ਜਾ ਸਕਦਾ। ਹੁਣ ਦੂਜੀ ਗੱਲ ਕਰਦੇ ਹਾਂ, ਅਕਾਊਂਟ ਖੋਲ੍ਹਿਆ ਕਿੱਥੇ ਜਾਊਗਾ। ਤਾਂ ਹੁਣ ਆਪਣੇ ਨੇੜੇ ਦੇ ਕਿਸੇ ਵੀ ਬੈਂਕ ਦੇ ਵਿੱਚ, S B I, H D F C ਜਾਂ ਫਿਰ ਕੋਈ ਵੀ ਬੈਂਕ ਆ, ਉੱਥੇ ਤੁਸੀਂ ਜਾਣਾਗਾ। ਉੱਥੇ ਜਾਣ ਸਾਰ ਇਹ ਕਹਿਣਾ ਕਿ ਸੁਕੰਨਿਆ ਸਮਰਿੱਧੀ ਯੋਜਨਾ ਤਹਿਤ ਅਸੀਂ ਅਕਾਊਂਟ ਖੁਲਵਾਉਣਾ ਗਾ, ਤਾਂ ਉਹ ਤੁਹਾਡਾ ਅਕਾਊਂਟ ਖੋਲ੍ਹ ਕੇ ਦੇ ਦੇਣਗੇ। ਜੇਕਰ ਕੋਈ ਬੈਂਕ ਨਹੀਂ ਹੈਗਾ ਤਾਂ ਨੇੜੇ ਦੇ ਡਾਕ ਘਰ ਦੇ ਵਿੱਚ ਵੀ ਜਾ ਸਕਦੇ ਹੋ, ਉੱਥੇ ਜਾ ਕੇ ਵੀ ਇਹੋ ਗੱਲ ਕਹਿਣੀ ਆ ਕਿ ਸੁਕੰਨਿਆ ਸਮਰਿੱਧੀ ਯੋਜਨਾ ਤਹਿਤ ਅਸੀਂ ਅਕਾਊਂਟ ਖੁਲਵਾਉਣਾ ਗਾ, ਤਾਂ ਇਹ ਅਕਾਊਂਟ ਆ ਜਿਹੜਾ ਤੁਹਾਡਾ ਖੋਲ੍ਹ ਦੇਣਗੇ ਉਹ ਬੈਂਕ ਵਾਲੇ। ਤਾਂ ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ, ਜੇਕਰ ਤੁਸੀਂ ਇਨਵੈਸਟ ਕਰਦੇ ਹੋ, ਯਾਨੀ ਕਿ ਬਾਰਾਂ ਹਜ਼ਾਰ ਰੁਪਈਆ ਸਾਲ ਦਾ, ਯਾਨੀ ਕਿ ਇੱਕ ਹਜ਼ਾਰ ਰੁਪਈਆ ਆਪਾਂ ਲਾ ਲਈਏ ਮਹੀਨੇ ਦਾ, ਤਾਂ ਬਾਰਾਂ ਹਜ਼ਾਰ ਬਣ ਗਿਆ, ਬਾਰਾਂ ਮਹੀਨੇ ਹੁੰਦੇ ਆ। ਤਾਂ ਮੰਨ ਲਓ ਹੁਣ ਆਪਾਂ ਜਿਹੜੀ ਲੜਕੀ ਆ ਉਹ ਨਵੀਂ ਜੰਮੀ ਆ, ਚਲੋ ਇੱਕ ਸਾਲ ਦੀ ਏਜ ਲਾ ਲੈਂਦੇ ਆ ਆਪਾਂ, ਇੱਕ ਸਾਲ ਦੀ ਏਜ ਲਾ ਲਈ ਤੇ ਇਹ ਤੋਂ ਬਾਅਦ ਸਟਾਰਟਿੰਗ ਪੀਰੀਅਡ ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੁਰੂ ਕਰ ਰਹੇ ਹਾਂ।
ਤਾਂ ਹੁਣ ਆਪਣਾ ਚੌਦਾਂ ਸਾਲਾਂ ਤੱਕ ਇਹਦੇ ਵਿੱਚ ਇਨਵੈਸਟ ਕਰਨਾ ਹੁੰਦਾ, ਯਾਨੀ ਕਿ ਚੌਦਾਂ ਸਾਲਾਂ ਤੱਕ ਆਪਾਂ ਪੈਸੇ ਦੇਣੇ ਹੁੰਦੇ ਆ। ਭਾਵੇਂ ਤਾਂ ਤੁਸੀਂ ਹਜ਼ਾਰ ਵੀ ਜਮ੍ਹਾਂ ਕਰਾ ਸਕਦੇ ਹੋ, ਢਾਈ ਸੌ ਵੀ, ਪਰ ਘੱਟੋ ਘੱਟ ਢਾਈ ਸੌ ਤਾਂ ਜਮ੍ਹਾਂ ਕਰਾਉਣਾ ਹੀ ਪੈਂਦਾ ਸਾਲ ਦਾ। ਤਾਂ ਵੱਧੋ ਵੱਧ ਜਿੰਨੇ ਮਰਜ਼ੀ ਕਰਾ ਸਕਦੇ ਹੋ ਡੇਢ ਲੱਖ ਤੱਕ। ਤਾਂ ਹੁਣ ਇਹਦੇ ਵਿੱਚ ਮੰਨ ਲਓ ਵੀ ਆਪਾਂ ਬਾਰਾਂ ਹਜ਼ਾਰ ਰੁਪਈਆ ਜਿਹੜਾ ਸਾਲ ਦਾ ਜਮ੍ਹਾਂ ਕਰਾ ਰਹੇ ਹਾਂ, ਯਾਨੀ ਕਿ ਮਹੀਨੇ ਦਾ ਹਜ਼ਾਰ ਰੁਪਈਆ। ਤਾਂ ਹੁਣ ਆਪਣਾ ਟੋਟਲ ਇਨਵੈਸਟਮੈਂਟ ਹੋ ਗਿਆ ਕੁੱਲ ਮਿਲਾ ਕੇ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਆਪਾਂ ਚੌਦਾਂ ਸਾਲਾਂ ਤੱਕ ਭਰਨਾਗਾ। ਇਸ ਤੋਂ ਬਾਅਦ ਹੁਣ ਆਪਣੇ ਕੋਲੇ ਜਿਹੜਾ ਵਿਆਜ ਮਿਲਣਾਗਾ, ਵਿਆਜ ਮਿਲਣਾ ਅੱਠ ਪੁਆਇੰਟ ਦੋ ਪਰਸੈਂਟ, ਬਹੁਤ ਜ਼ਿਆਦਾ ਵਿਆਜ ਆਗਾ, ਇਹਦੇ ਤੇ ਇੱਕ ਪਰਸੈਂਟ ਵੀ ਟੈਕਸ ਨਹੀਂ ਹੈਗਾ। ਤਾਂ ਆਪਾਂ ਨੂੰ ਜਿਹੜਾ ਵਿਆਜ ਟੋਟਲ ਮਿਲ ਗਿਆ ਤਿੰਨ ਲੱਖ ਚੁਹੱਤਰ ਹਜ਼ਾਰ ਰੁਪਈਆ। ਤਾਂ ਮੈਚੁਰਿਟੀ ਡੇਟ, ਯਾਨੀ ਕਿ ਜੇਕਰ ਦੋ ਹਜ਼ਾਰ ਚੌਵੀ ਦੇ ਵਿੱਚ ਖਾਤਾ ਖੁਲਾਉਂਦੇ ਆ ਤਾਂ ਆਪਾਂ ਨੂੰ ਇਹ ਦੋ ਹਜ਼ਾਰ ਪੰਤਾਲੀ ਦੇ ਵਿੱਚ ਪੈਸੇ ਮਿਲਣਗੇ, ਯਾਨੀ ਕਿ ਚੌਦਾਂ ਸਾਲ ਆਪਾਂ ਭਰਨੇ ਆ, ਅਠਾਰਾਂ ਸਾਲਾਂ ਤੱਕ ਆਪਾਂ ਅੱਧੇ ਪੈਸੇ ਕਢਵਾ ਸਕਦੇ ਹਾਂਗੇ। ਜੇਕਰ ਆਪਾਂ ਨੂੰ ਬੱਚੇ ਦੀ ਪੜ੍ਹਾਈ ਖਾਤਰ ਜਾਂ ਕਿਸੇ ਹੋਰ ਵੀ ਕੰਮ ਖਾਤਰ ਜ਼ਰੂਰਤ ਆ ਤਾਂ ਆਪਾਂ ਸਿਰਫ ਪੰਜਾਹ ਪਰਸੈਂਟ ਹੀ ਕਢਾ ਸਕਦੇ ਹਾਂ। ਅਠਾਰਾਂ ਸਾਲਾਂ ਤੋਂ ਬਾਅਦ ਜਦੋਂ ਲੜਕੀ ਦਾ ਵਿਆਹ ਗਾ ਜਾਂ ਫਿਰ ਮਤਲਬ ਕਿ ਉਹਨੂੰ ਪੈਸਿਆਂ ਦੀ ਮੈਚੁਰਿਟੀ ਹੋ ਚੁੱਕੀ ਹੈ, ਯਾਨੀ ਕਿ ਦੋ ਹਜ਼ਾਰ ਪੰਤਾਲੀ ਦੇ ਵਿੱਚ ਮੈਚੁਰਿਟੀ ਹੋ ਜੂ, ਜੇਕਰ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਖੁਲਾਉਂਦੇ ਹੋ ਤਾਂ ਉਦੋਂ ਸਾਰਾ ਪੈਸਾ ਸਣੇ ਵਿਆਜ ਮਿਲ ਜੂਗਾ। ਤਾਂ ਹੁਣ ਮੈਚੁਰਿਟੀ ਵੈਲਿਊ, ਜਦੋਂ ਆਪਣੀ ਇਹ ਵੈਲਿਊ ਹੋਣੀ ਹੈ ਤਾਂ ਪੰਜ ਲੱਖ ਚੁਰੰਜਾ ਹਜ਼ਾਰ ਰੁਪਈਆ ਆਪਾਂ ਨੂੰ ਮਿਲ ਜਾਣਾਗਾ ਸਿਰਫ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਜਮ੍ਹਾਂ ਕਰਾ ਕੇ ਚੌਦਾਂ ਸਾਲਾਂ ਤੱਕ, ਤਾਂ ਆਪਾਂ ਨੂੰ ਸਾਢੇ ਪੰਜ ਲੱਖ ਰੁਪਈਆ ਮਿਲ ਜੂ। ਜੇਕਰ ਆਪਾਂ ਡੇਢ ਲੱਖ ਰੁਪਈਆ ਜਮ੍ਹਾਂ ਕਰਵਾਉਂਦੇ ਹਾਂ ਹਰ ਸਾਲ ਤਾਂ ਆਪਾਂ ਨੂੰ ਉਣੱਤਰ ਲੱਖ ਸਤਾਈ ਹਜ਼ਾਰ ਰੁਪਈਆ, ਯਾਨੀ ਕਿ ਸੱਤਰ ਲੱਖ ਰੁਪਈਆ ਮਿਲ ਜਾਣਾਗਾ। ਤਾਂ ਕੋਈ ਜ਼ਿਆਦਾ ਨਹੀਂ ਹੈਗਾ। ਤਾਂ ਇਸ ਤਰੀਕੇ ਤੁਸੀਂ ਬੱਚਿਆਂ ਖਾਤਰ ਇਹ ਸਕੀਮ ਦਾ ਲਾਭ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਪੈਸਾ ਘੱਟ ਆ ਤਾਂ ਤੁਸੀਂ ਢਾਈ ਸੌ ਰੁਪਈਆ ਵੀ ਜਮ੍ਹਾਂ ਕਰਾ ਸਕਦੇ ਹੋ ਆਏ ਮਹੀਨੇ, ਜਾਂ ਫਿਰ ਸਾਲ ਦਾ ਵੀ ਜਮ੍ਹਾਂ ਕਰਾ ਸਕਦੇ ਹੋਗੇ। ਤਾਂ ਇਸ ਤਰੀਕੇ ਤੁਸੀਂ ਬੱਚਿਆਂ ਦਾ ਭਵਿੱਖ ਵੀ ਬਣਾ ਸਕਦੇ ਹੋ, ਉਹਨਾਂ ਖਾਤਰ ਥੋੜ੍ਹੀ ਥੋੜ੍ਹੀ ਸੇਵਿੰਗ ਕਰ ਸਕਦੇ ਹੋ। ਹਜ਼ਾਰ ਰੁਪਈਆ ਕੋਈ ਮਹੀਨੇ ਦਾ ਵੀ ਕੋਈ ਜ਼ਿਆਦਾ ਨਹੀਂ ਹੁੰਦਾ, ਪੰਜ ਛੇ ਲੱਖ ਰੁਪਈਆ ਤੁਹਾਨੂੰ ਇਹ ਬੱਚੇ ਦੇ ਜਦੋਂ ਕੋਈ ਵੀ ਕੰਮ ਹੋਣਾਗਾ ਤਾਂ ਉਦੋਂ ਤੁਹਾਨੂੰ ਇਹ ਮਿਲ ਜਾਣਾਗਾ। ਬਹੁਤ ਵਧੀਆ ਸਕੀਮ ਆ ਮਿਡਲ ਕਲਾਸ ਫੈਮਲੀਆਂ ਖਾਤਰ। ਤਾਂ ਤੁਸੀਂ ਬੈਂਕ ਦੇ ਵਿੱਚ ਜਾਣਾ ਤਾਂ ਉੱਥੇ ਦੱਸਣਾ ਕਿ ਸੁਕੰਨਿਆ ਸਮਰਿੱਧੀ ਯੋਜਨਾ ਦੇ ਤਹਿਤ ਇਹ ਸਕੀਮ ਆ ਜਿਹੜੀ ਚੱਲ ਰਹੀ ਹੈ, ਤਾਂ ਅਸੀਂ ਖਾਤਾ ਖੁਲਾਉਣਾ, ਤਾਂ ਉਹ ਤੁਹਾਡਾ ਖਾਤਾ ਖੋਲ੍ਹ ਦੇਣਗੇ। ਤਾਂ ਪੰਜਾਹ ਪਰਸੈਂਟ ਤੁਸੀਂ ਅਠਾਰਾਂ ਸਾਲਾਂ ਤੱਕ ਕਢਾ ਸਕਦੇ ਹੋ ਤੇ ਪੂਰੇ ਪੈਸੇ ਜਿਹੜੇ ਇਹ 'ਚੋਂ ਨਹੀਂ ਨਿਕਲਣੇ, ਇਹਦੇ 'ਚ ਸਿਰਫ ਜਮ੍ਹਾਂ ਹੀ ਹੋ ਸਕਦੇ ਆ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।